ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਠੀਕ ਠਾਕ ਹਾਂ, ਉਮੀਦ ਹੈ ਕਿ ਤੁਸੀਂ ਵੀ ਠੀਕ ਠਾਕ ਹੋਵੋਗੇ। ਅੱਜ ਸਾਨੂੰ ਸੁਨੇਹਾ ਆਇਆ ਸੀਗਾ ਕਿ ਉਹ ਮੇਰੇ ਦੀਦੀ ਲੱਗਦੇ ਆ, ਮੇਰੀ ਭੈਣ ਆ, ਮੇਰੀ ਵੱਡੀ ਭੈਣ ਹੀ ਸਮਝੋ, ਤੇ ਉਹਨਾਂ ਨੇ ਲੈਂਟਰ ਪਾਉਣਾ ਸੀਗਾ ਤੇ ਉਹਨਾਂ ਨੇ ਸਾਨੂੰ ਮੈਸੇਜ ਭੇਜਿਆ ਕਿ ਅਸੀਂ ਲੈਂਟਰ ਪਾਉਣਾ ਵਾ ਤੇ ਪ੍ਰੋਗਰਾਮ ਹੈ ਛੋਟਾ ਜਿਹਾ ਰੱਖਿਆ ਕਿ ਤੁਸੀਂ ਵੀ ਆਉਣਾ ਵਾ। ਇਸ ਕਰਕੇ ਮੈਂ, ਮੇਰੇ ਬੱਚੇ, ਮੇਰੇ ਹਸਬੈਂਡ ਤੇ ਮੇਰੀ ਮਦਰ ਇਨ ਲਾ, ਅਸੀਂ ਸਾਰੇ ਜਣੇ ਚੱਲੇ ਆ ਲੈਂਟਰ ਤੇ। ਤੇ ਜੇ ਕਿਸੇ ਭੈਣ ਭਰਾ ਨੇ ਚਾਹ ਪਕੌੜੇ ਖਾਣੇ ਹੋਣ ਤੇ ਆਜੋ, ਤੁਹਾਨੂੰ ਵੀ ਲੈ ਚੱਲਦੇ ਆ। ਆਓ ਜੀ, ਹੁਣ ਅਸੀਂ ਮਿਲਦੇ ਆ ਤੁਹਾਨੂੰ ਲੈਂਟਰ ਤੇ। ਨਵਾਂ ਘਰ, ਨਵੀਆਂ ਉਮੀਦਾਂ। ਅੱਜ ਲੈਂਟਰ ਦੇ ਕੰਮ ਦੀਆਂ ਕੁਝ ਖਾਸ ਝਲਕੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਹਨ। ਪਰਮਾਤਮਾ ਕਰੇ ਇਹ ਘਰ ਤੁਹਾਡੇ ਲਈ ਖੁਸ਼ੀਆਂ ਖੇੜੇ, ਤਰੱਕੀਆਂ ਲੈ ਕੇ ਆਵੇ। ਤੁਹਾਨੂੰ ਅਤੇ ਤੁਹਾਡੇ ਪਰਿਵਾਰ ਨੂੰ ਨਵੇਂ ਘਰ ਦੇ ਲੈਂਟਰ ਦੀਆਂ ਬਹੁਤ ਬਹੁਤ ਵਧਾਈਆਂ। ਪਰਮਾਤਮਾ ਕਰੇ ਇਹ ਘਰ ਤੁਹਾਡੇ ਲਈ ਬਹੁਤ ਖੁਸ਼ੀਆਂ, ਤਰੱਕੀਆਂ, ਬਰਕਤਾਂ ਲੈ ਕੇ ਆਵੇ। ਵਾਹਿਗੁਰੂ ਅੱਗੇ ਅਰਦਾਸ ਹੈ ਕਿ ਇਹ ਨਵਾਂ ਘਰ ਤੁਹਾਡੇ ਸਾਰੇ ਪਰਿਵਾਰ ਲਈ ਬਹੁਤ ਹੀ ਭਾਗਾਂ ਵਾਲਾ ਸਾਬਤ ਹੋਵੇ। ਬਾਬੇ ਨਾਨਕ ਦੀ ਮਿਹਰ ਨਾਲ ਅੱਜ ਤੁਹਾਡੇ ਮਹਿਲ ਦੀ ਛੱਤ ਪੈਣ ਜਾ ਰਹੀ ਹੈ। ਰੱਬ ਅੱਗੇ ਇਹੀ ਅਰਦਾਸ ਹੈ ਕਿ ਤੁਹਾਡਾ ਘਰ ਹਮੇਸ਼ਾ ਸੁੱਖ ਸ਼ਾਂਤੀ ਦੇ ਨਾਲ ਭਰਿਆ ਰਹੇ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਤੇ ਸੁੱਖ ਹੰਢਾਉਣੀ ਹੋਵੇ ਤੁਹਾਡੀ ਨਵੀਂ ਕੋਠੀ। ਆਓ ਜੀ, ਹੁਣ ਤੁਹਾਨੂੰ ਅਸੀਂ ਚਾਹ ਪਕੌੜੇ ਖਵਾਉਂਦੇ ਹਾਂ। ਜਿਹੜੇ ਭੈਣ ਭਰਾ ਨੇ ਚਾਹ ਪਕੌੜੇ ਖਾਣੇ ਹੋਣ ਤੇ ਉਹ ਇੱਥੇ ਲੈਂਟਰ 'ਚ ਹਾਜ਼ਰ ਹੋ ਸਕਦਾ ਏ ਤੇ ਚਾਹ ਪਕੌੜੇ ਖਾ ਸਕਦਾ ਏ। ਦੇਖੋ ਕੁਝ ਖਾਸ ਵਿਸ਼ੇਸ਼ ਪ੍ਰੋਗਰਾਮ। ਅਸੀਂ ਹੁਣ ਚਾਹ ਪਕੌੜੇ ਖਾਣ ਉਪਰੰਤ ਅਸੀਂ ਆਪਣੇ ਰਿਸ਼ਤੇਦਾਰਾਂ ਨੂੰ ਮਿਲੇ, ਭੈਣ ਭਰਾਵਾਂ ਨੂੰ ਮਿਲੇ, ਫਿਰ ਆਪਾਂ ਫੋਟੋਆਂ ਖਿਚਾਈਆਂ। ਇਹ ਹਨ ਉਹਨਾਂ ਦੇ ਬੇਟੀ ਅੰਕਲ ਜੀ ਦੀ ਅਤੇ ਇਹ ਸਾਡੇ ਨਾਲ ਦਾ ਪਰਿਵਾਰ ਬਾਕੀ ਬੈਠਾ ਹੋਇਆ ਵਾ। ਫਿਰ ਅਸੀਂ ਇਹਨਾਂ ਦੇ ਨਾਲ ਫੋਟੋਆਂ ਕਰਵਾਈਆਂ ਅਤੇ ਸਾਨੂੰ ਬਹੁਤ ਮਜ਼ਾ ਆਇਆ। ਅਸੀਂ ਖੂਬ ਇੰਜੋਏ ਕੀਤਾ, ਸਾਨੂੰ ਬਹੁਤ ਵਧੀਆ ਲੱਗਿਆ ਪ੍ਰੋਗਰਾਮ ਦੇਖ ਕੇ। ਜੇ ਤੁਹਾਨੂੰ ਵੀ ਵਧੀਆ ਲੱਗਾ ਹੈ ਤਾਂ ਪਲੀਜ਼ ਸਾਨੂੰ ਕਮੈਂਟ ਵਿੱਚ ਦੱਸਣਾ ਕਿ ਤੁਹਾਨੂੰ ਸਾਡਾ ਪ੍ਰੋਗਰਾਮ ਕਿਵੇਂ ਦਾ ਲੱਗਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੁਣ ਅਸੀਂ ਲੈਂਟਰ ਤੋਂ ਵਾਪਸ ਆ ਗਏ ਹਾਂ ਤੇ ਰੱਬ ਕਰੇ ਕਿ ਦਿਨ ਦੁਗਣੀ ਰਾਤ ਚੌਗੁਣੀ ਉਹ ਤਰੱਕੀ ਕਰਨ, ਉਹਨਾਂ ਨੂੰ ਕੋਠੀ ਜਿਹੜੀ ਸੁੱਖ ਹੰਢਾਉਣੀ ਕਰੇ, ਪਰਮਾਤਮਾ ਉਹਨਾਂ ਦੀਆਂ ਕਮਾਈਆਂ ਵਿੱਚ ਬਰਕਤਾਂ ਪਾਵੇ। ਵੇਖੋ ਜੀ, ਕੋਠੀ ਬਣਾਉਣ ਦਾ, ਘਰ ਬਣਾਉਣ ਦਾ ਚਾਅ ਜਿੰਨਾ ਵਾ, ਲੈਂਟਰ ਪਾਉਣ ਦਾ ਚਾਅ ਜਿਹੜਾ ਵਾ ਉਹ ਵਿਆਹ ਵਾਂਗੂ ਚਾਅ ਹੁੰਦਾ ਵਾ। ਤੇ ਇਸ ਤਰ੍ਹਾਂ ਹੀ ਜਿਵੇਂ ਕਿ ਅਸੀਂ ਵੀ ਕੋਈ ਵਿਆਹ ਵੇਖਣ ਡਏ ਆ ਤੇ ਲੈਂਟਰ ਦਾ ਸੀਗਾ ਬਟ ਅੱਜ ਪ੍ਰੋਗਰਾਮ ਤੇ ਬਹੁਤ ਵਧੀਆ ਹੋ ਨਿਬੜਿਆ ਪ੍ਰੋਗਰਾਮ ਤੇ ਸਾਨੂੰ ਬਹੁਤ ਮਜ਼ਾ ਆਇਆ ਤੇ ਸਾਡਾ ਆਪਣਾ ਹੀ ਪਰਿਵਾਰ ਸੀਗਾ ਉਹ ਤੇ ਸਾਨੂੰ ਬਹੁਤ ਵਧੀਆ ਲੱਗਾ। ਤੇ ਪਰਮਾਤਮਾ ਉਹਨਾਂ ਨੂੰ ਸੁੱਖ ਕੋਠੀ ਜਿਹੜੀ ਸੁੱਖ ਹੰਢਾਉਣੀ ਕਰੇ, ਪਰਮਾਤਮਾ ਉਹਨਾਂ ਦੀ ਵੱਡੀ ਵੱਡੀ ਉਮਰ ਕਰੇ, ਇਸ ਤਰ੍ਹਾਂ ਹੀ ਉਹ ਪ੍ਰੋਗਰਾਮ ਕਰਦੇ ਰਹਿਣ, ਅਸੀਂ ਜਾਂਦੇ ਰਹੀਏ। ਤੇ ਉਹਨਾਂ ਨੂੰ ਸਾਡੇ ਵੱਲੋਂ ਇੱਕ ਵਾਰੀ ਫੇਰ ਤਹਿ ਦਿਲੋਂ ਬਹੁਤ ਸਾਰੀ ਵਧਾਈ ਹੋਵੇ ਤੇ ਪਰਮਾਤਮਾ ਉਹਨਾਂ ਦੀ ਚੜ੍ਹਦੀ ਕਲਾ ਰੱਖੇ, ਉਹਨਾਂ ਨੂੰ ਕੋਠੀ ਜਿਹੜੀ ਸੁੱਖ ਹੰਢਾਉਣੀ ਹੋਵੇ।
ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਪਲੀਜ਼ ਇਹਨੂੰ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਤੇ ਸਾਡਾ ਚੈਨਲ VEHRA PUNJAB DA ਇਹਨੂੰ ਸਬਸਕ੍ਰਾਈਬ ਕਰੋ। ਜੇਕਰ ਸਾਡੀ ਵੀਡੀਓ ਵਿੱਚ ਕੋਈ ਗਲਤੀ, ਕਮੀ ਪੇਸ਼ੀ ਹੋਵੇ ਤਾਂ ਪਲੀਜ਼ ਸਾਨੂੰ ਕਮੈਂਟ ਵਿੱਚ ਦੱਸ ਦਿਆ ਕਰੋ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ। ਧੰਨਵਾਦ ਜੀ।